ਬ੍ਰਾਹਮਣ, ਸ਼ੇਰ ਤੇ ਲੂੰਬੜੀ। ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਬ੍ਰਾਹਮਣ ਅਤੇ ਇੱਕ ਬ੍ਰਾਹਮਣ ਆਪਣੀ ਯਾਤਰਾ ਦੌਰਾਨ ਜੰਗਲ ਵਿੱਚੋਂ ਲੰਘ ਰਿਹਾ ਸੀ। ਉਸ ਨੇ ਇੱਕ ਸ਼ੇਰ ਦੀ ਰੋਣ ਵਾਲੀ ਆਵਾਜ਼ ਸੁਣੀ। ਉਹ ਉਸ ਪਾਸੇ ਨੂੰ ਗਿਆ। ਅੱਗੇ ਕੀ ਵੇਖਦਾ, ਇੱਕ ਸ਼ੇਰ ਪਿੰਜਰੇ ਵਿੱਚ ਬੰਦ ਹੈ। ਬਾਹਰੋਂ ਉਸ ਨੂੰ ਲੋਹੇ ਦੀ ਸੰਗਲੀ ਨਾਲ ਬੰਦ ਕੀਤਾ ਹੋਇਆ ਹੈ। ਸ਼ੇਰ ਦੀ ਕਮਜ਼ੋਰ ਸਰੀਰਕ ਹਾਲਤ ਤੋਂ ਲੱਗਦਾ ਸੀ ਕਿ ਉਹ ਕਈ ਦਿਨਾਂ ਤੋਂ ਪਿੰਜਰੇ ਵਿੱਚ ਬੰਦ ਹੈ ਤੇ ਭੁੱਖਾ ਮਰ ਰਿਹਾ ਹੈ। ਬ੍ਰਾਹਮਣ ਨੂੰ ਉਸ ਦੇ ਹਾਲਾਤ 'ਤੇ ਤਰਸ ਆ ਗਿਆ। ਉਸ ਨੇ ਸੰਗਲੀ ਲਾਹ ਕੇ ਗੇਟ ਖੋਲ੍ਹ ਦਿੱਤਾ ਤੇ ਭੁੱਖਾ ਸ਼ੇਰ ਬਾਹਰ ਆ ਗਿਆ। ਸ਼ੇਰ ਨੂੰ ਭੁੱਖ ਨੇ ਸਤਾ ਰੱਖਿਆ ਸੀ ਤੇ ਉਸ ਨੇ ਇਸ ਸੰਬੰਧੀ ਬ੍ਰਾਹਮਣ ਨੂੰ ਵਧੀਆ ਭੋਜਨ ਸਮਝ ਕੇ ਖਾਣਾ ਚਾਹਿਆ। ਲੈ ਦੱਸ, ਬ੍ਰਾਹਮਣ ਨੇ ਉਹ ਖੋਲ੍ਹਿਆ ਤੇ ਬ੍ਰਾਹਮਣ ਨੂੰ ਉਹਨੇ ਖਾਣਾ ਚਾਹਿਆ। ਕਿਆ ਬਾਤ ਹੈ ਸ਼ੇਰਾ ਤੇਰੀ, ਵਾਹ ਵਾਹ ਵਾਹ। ਬ੍ਰਾਹਮਣ ਡਰ ਗਿਆ। ਉਸਨੇ ਬਹੁਤ ਮਿੰਨਤ ਤਰਲੇ ਕੀਤੇ, ਪਰ ਸ਼ੇਰ ਨਾ ਮੰਨਿਆ। ਆਖਰ ਉਸਨੇ ਬ੍ਰਾਹਮਣ ਨੂੰ ਕਿਹਾ, "ਤੂੰ ਕੋਈ ਤਿੰਨ ਗਵਾਹ ਆਪਣੇ ਪੱਖ ਵਾਲੇ ਲੱਭ ਲਿਆ, ਜੋ ਮੈਨੂੰ ਭੋਜਨ ਨਾ ਕਰਨ ਲਈ ਸਹਿਮਤ ਕਰ ਸਕਣ।" ਲੈ, ਭੁੱਖ ਅੱਗੇ ਵੀ ਗਵਾਹ ਹੁੰਦੇ ਨੇ। ਹੂੰ ਸ਼ੇਰ ਵੀ ਪਾਗਲ ਹੀ ਆ, ਖਾ ਕੇ ਤੂੰ ਪਰਾਂ ਕਰ, ਆਪਣਾ ਭੁੱਖ ਮਿਟਾ। ਮਰਦਾ ਕੀ ਨਾ ਮਰਦਾ, ਉਹ ਤਿੰਨ ਆਪਣੇ ਪੱਖ ਵਿੱਚ ਗਵਾਹੀ ਦੇਣ ਵਾਲੇ ਲੱਭਣ ਚੱਲ ਪਿਆ। ਸਭ ਤੋਂ ਪਹਿਲਾਂ ਉਹ ਇੱਕ ਬੇਰੀ ਦੇ ਵੱਡੇ ਰੁੱਖ ਕੋਲ ਗਿਆ ਤੇ ਉਸ ਸ਼ੇਰ ਸਾਹਮਣੇ ਨਾ ਮਾਰਨ ਲਈ ਗਵਾਹੀ ਦੇਣ ਵਾਸਤੇ ਕਿਹਾ। ਪਰੰਤੂ ਬੇਰੀ ਨੇ ਕਿਹਾ, "ਇੱਥੇ ਭਲੇ ਨੂੰ ਕੌਣ ਪੁੱਛਦਾ? ਮੈਂ ਸਭ ਨੂੰ ਮਿੱਠੇ ਫਲ, ਠੰਡੀ ਛਾਂ, ਸੁੱਕਾ ਬਾਲਣ, ਘਰ ਲਈ ਸ਼ਤੀਰ ਬਾਲੇ ਦਿੰਦੀ ਹਾਂ, ਪਰੰਤੂ ਮੇਰੇ ਲਈ ਰੋੜੇ, ਕੁਹਾੜੇ ਤੇ ਆਰੀਆਂ ਹੀ ਨਸੀਬ ਹੁੰਦੀਆਂ ਹਨ।" ਸਹੀ ਗੱਲ ਆ। ਸੋ ਅਸੀਂ ਤੇਰੀ ਗਵਾਹੀ ਨਹੀਂ ਦੇ ਸਕਦੇ। ਠੀਕ ਹੈ। ਬ੍ਰਾਹਮਣ ਨਿਰਾਸ਼ ਹੋ ਕੇ ਅੱਗੇ ਤੁਰ ਗਿਆ। ਅੱਗੇ ਉਸ ਨੂੰ ਇੱਕ ਗਊ ਤੇ ਉਸ ਦਾ ਵੱਛਾ ਮਿਲ ਗਏ। ਉਸ ਨੇ ਗਊ ਅੱਗੇ ਆਪਣੀ ਸਮੱਸਿਆ ਰੱਖੀ ਤੇ ਗਵਾਹੀ ਦੇਣ ਲਈ ਬੇਨਤੀ ਕੀਤੀ। ਅੱਗੋਂ ਗਊ ਨੇ ਉਸ ਨੂੰ ਕਿਹਾ ਕਿ ਦੁਨੀਆ ਦਾ ਵਰਤਾਰਾ ਕੁਝ ਇਸੇ ਪ੍ਰਕਾਰ ਦਾ ਚੱਲ ਰਿਹਾ ਹੈ। ਇੱਥੇ ਉਪਕਾਰ ਦਾ ਬਦਲਾ ਉਲਟਾ ਹੀ ਮਿਲਦਾ ਹੈ। ਮੈਂ ਮਿੱਠਾ ਦੁੱਧ ਆਪਣੇ ਬੱਚਿਆਂ ਦਾ ਦੂਜਿਆਂ ਨੂੰ ਦਿੰਦੀ ਹਾਂ। ਮੇਰਾ ਗੋਹਾ ਵੀ ਖਾਦ ਅਤੇ ਬਾਲਣ ਦੇ ਕੰਮ ਆਉਂਦਾ ਹੈ। ਮੇਰੇ ਬੱਚੇ ਸਾਰੀ ਉਮਰ ਭਾਰੀ ਕੰਮ ਮੁਫ਼ਤ ਵਿੱਚ ਭੋਜਨ ਦੇ ਇਵਜ਼ ਵਜੋਂ ਕਰਦੇ ਹਨ ਤੇ ਨਾਲ ਤਿੱਖੀਆਂ ਰਾਡਾਂ ਤੇ ਪੁਰਾਣੀਆਂ ਖਾਂਦੇ ਹਨ। ਸੋ ਮੇਰੇ ਖ਼ਿਆਲ 'ਚ ਤਾਂ ਗਵਾਹੀ ਦਾ ਕੋਈ ਅਰਥ ਨਹੀਂ। ਸਹੀ ਗੱਲ ਆ, ਗੱਲ ਤਾਂ ਸਹੀ ਆ, ਲੋਕ ਇੱਦਾਂ ਦੇ ਨੇ ਵੈਸੇ। ਬ੍ਰਾਹਮਣ ਵਾਪਸ ਪਰਤਦਿਆਂ ਰਸਤੇ ਨੂੰ ਵੀ ਆਪਣੀ ਲਾ ਹਾ ਦਾ ਨਾਅਰਾ ਮਾਰਨ ਲਈ ਕਹਿੰਦਾ, ਪਰ ਰਸਤੇ ਦਾ ਜਵਾਬ ਕੁਝ ਪਹਿਲਾਂ ਵਾਲਾ ਵਰਗਾ ਨਹੀਂ ਸੀ। ਰਸਤੇ ਨੇ ਉਸ ਨੂੰ ਸਮਝਾਇਆ ਕਿ ਸਭ ਮੇਰੇ ਉੱਪਰੋਂ ਗੁਜ਼ਰ ਕੇ ਆਪਣੀ ਮੰਜ਼ਿਲ 'ਤੇ ਪਹੁੰਚਦੇ ਹਨ। ਭਾਰੀ ਬੋਝ ਵੀ ਮੇਰੇ ਲਈ ਸਹਿਣ ਕਰਨਾ ਪੈਂਦਾ ਹੈ। ਤੇਜ਼ ਪਾਣੀ ਮੇਰਾ ਨੁਕਸਾਨ ਕਰਦੇ ਹਨ। ਆਪਣੀ ਲੋੜ ਲਈ ਟੋਏ ਖੂਹ ਮੇਰੇ ਵਿੱਚ ਮੋਰੀਆਂ ਕਰਕੇ ਪੁੱਟੇ ਜਾਂਦੇ ਹਨ।
ਰੁੱਖ ਬਿਰਖ ਮਨੁੱਖ ਸਭ ਦੀ ਔਖ ਸੌਖ ਝੱਲਦਿਆਂ ਮੈਂ ਕਿਸੇ ਨੂੰ ਉਜਰ ਨਹੀਂ ਕਰਦਾ, ਸੋ ਤੂੰ ਸ਼ੇਰ ਕੋਲ ਚਲਿਆ ਹੀ ਜਾ। ਕਿਆ ਬਾਤ ਹੈ! ਸਾਰੇ ਕਹਿੰਦੇ ਸੀ ਬ੍ਰਾਹਮਣ ਨੂੰ ਖਾ ਸ਼ੇਰਾ ਖਾ, ਸ਼ੇਰਾ ਖਾ, ਭੁੱਖ ਮਿਟਾ। ਦੋਵੇਂ ਸ਼ੇਰ ਕੋਲ ਪਹੁੰਚ ਗਏ। ਸ਼ੇਰ ਬਹੁਤ ਖੁਸ਼ ਹੋ ਗਿਆ। ਚਲੋ, ਇੱਕ ਦੀ ਥਾਂ ਦੋ ਆ ਗਏ। ਲੂੰਬੜੀ ਸ਼ੇਰ ਨੂੰ ਕਹਿਣ ਲੱਗੀ ਕਿ ਬ੍ਰਾਹਮਣ ਮੈਨੂੰ ਸਮਝਾ ਨਹੀਂ ਸਕਿਆ, ਆਖਰ ਵਾਪਰਿਆ ਕੀ ਸੀ, ਤੂੰ ਦੱਸ। ਸ਼ੇਰ ਦੱਸਣ ਲੱਗ ਗਿਆ ਸ਼ੇਰ ਦੱਸਣ ਲੱਗ ਗਿਆ ਕਿ ਮੈਨੂੰ ਧੋਖੇ ਨਾਲ ਡਰਾ ਕੇ ਸ਼ਿਕਾਰੀ ਇੱਧਰ ਲੈ ਆਏ। ਅੱਛਾ, ਤੇ ਮੈਂ ਇਸ ਪਿੰਜਰੇ ਵਿੱਚ ਬਚਣ ਲਈ ਲੁਕ ਗਿਆ। ਅੱਛਾ, ਤੈਨੂੰ ਪਿੰਜਰੇ 'ਚ ਹੀ ਜਗ੍ਹਾ ਮਿਲੀ ਸੀ, ਤੈਨੂੰ ਇਹ ਨਹੀਂ ਪਤਾ ਸੀ ਵੀ ਪਿੰਜਰਾ ਮੈਨੂੰ ਹੀ ਉਹ ਲਾਉਣ ਨੂੰ ਰੱਖਿਆ ਹੋਇਆ। ਕਮਲਾ ਸ਼ੇਰ ਹੂੰ। ਵੜ ਗਿਆ ਤੇ ਫਿਰ ਮੈਂ ਬਾਹਰ ਨਾ ਨਿਕਲ ਸਕਿਆ। ਅੱਛਾ, ਠੀਕ ਹੈ। ਲੂੰਬੜੀ ਚਲਾਕ ਸੀ, ਉਹਨੇ ਕਿਹਾ, ਅਜਿਹਾ ਕਿਵੇਂ ਹੋ ਸਕਦਾ ਹੈ? ਇਹ ਸਹੀ ਨਹੀਂ ਲੱਗ ਰਿਹਾ। ਸ਼ੇਰ ਝੱਟ ਪਿੰਜਰੇ ਵਿੱਚ ਵੜ ਗਿਆ। ਇਹ ਮੋਟੇ ਦਿਮਾਗ ਦਾ ਹੀ ਹੋਣਾ ਸ਼ੇਰ ਫਿਰ। ਲੂੰਬੜੀ ਨੇ ਤੁਰੰਤ ਸੰਗਲੀ ਲਾ ਕੇ ਦਰਵਾਜ਼ਾ ਬੰਦ ਕਰ ਦਿੱਤਾ। ਵਾਹ ਜੀ ਵਾਹ! ਹੁਣ ਸ਼ੇਰ ਬੇਵੱਸ ਸੀ, ਦੁਬਾਰਾ ਫੇਰ ਆਪਣੀ ਬੇਅਕਲੀ ਕਾਰਨ ਪਿੰਜਰੇ ਵਿੱਚ ਕੈਦ ਹੋ ਗਿਆ। ਸਹੀ ਗੱਲ ਆ, ਜ਼ਿਆਦਾ ਸਿਆਣਾ ਬੰਦਾ ਵੀ ਨਾ ਧੋਖਾ ਖਾ ਜਾਂਦਾ। ਲੂੰਬੜੀ ਨੇ ਬ੍ਰਾਹਮਣ ਨੂੰ ਆਪਣੇ ਰਾਹ ਪੈ ਜਾਣ ਲਈ ਕਿਹਾ ਤੇ ਨਾਲ ਹੀ ਇਹ, ਕਦੇ ਵੀ ਆਪ ਤੋਂ ਤਕੜੇ ਫਸੇ ਹੋਏ ਨੂੰ ਛੁਡਾਉਣ ਦੀ ਕੋਸ਼ਿਸ਼ ਨਾ ਕਰੋ। ਅੱਛਾ ਅੱਛਾ, ਠੀਕ ਹੈ ਲੂੰਬੜੀ ਜੀ। ਆਪਣੇ ਰਾਹ ਤੁਰੇ ਜਾਓ, ਖਾਮਖਾਹ ਕਿਸੇ ਮੁਸੀਬਤ ਵਿੱਚ ਪੈਣ ਤੋਂ ਬਚੋ। ਸਹੀ ਗੱਲ ਆ, ਆਪਣੇ ਰਾਹ ਤੁਰਦੇ ਆ, ਇੱਧਰ ਉੱਧਰ ਕੀ ਹੋ ਰਿਹਾ। ਅੱਜ ਕੱਲ੍ਹ ਤਾਂ ਜ਼ਮਾਨਾ ਹੀ ਇੱਦਾਂ ਵੈਸੇ ਹੈ ਨਾ, ਲੋਕ ਲੜਾਈ ਬਾਹਰ ਹੁੰਦੀ ਆ ਦੇਖ ਕੇ ਗੇਟ ਲਾ ਲੈਂਦੇ ਨੇ। ਗੱਲ ਤਾਂ ਲੂੰਬੜੀ ਦੀ ਵੀ ਸਹੀ ਆ। ਲੂੰਬੜੀ ਨੇ ਪਿੰਜਰੇ 'ਚ ਬੰਦ ਸ਼ੇਰ ਨੂੰ ਕਿਹਾ, ਜਾਨ ਬਖਸ਼ੀ ਕਰਨ ਵਾਲੇ ਉਪਕਾਰੀ ਦਾ ਸ਼ੁਕਰਾਨਾ ਕਰੋ। ਜੇ ਉਸ ਦਾ ਕੋਈ ਫਾਇਦਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਉਸ ਦੀ ਜਾਨ ਲੈਣ ਦਾ ਲਾਲਚ ਕਦੇ ਵੀ ਨਾ ਕਰੋ। ਸਹੀ ਗੱਲ ਆ। ਭਲੇ ਦੀ ਰੱਖਿਅਕ ਭਗਵਾਨ ਹੁੰਦਾ ਹੈ, ਜੋ ਕਿਸੇ ਰੂਪ 'ਚ ਵੀ ਤੁਹਾਨੂੰ ਬਚਾਅ ਕਰਨ ਲਈ ਜ਼ਰੂਰ ਵੜਦਾ ਹੈ। ਸਹੀ ਗੱਲ, ਸਹੀ ਗੱਲ ਆ। ਇੰਨੀ ਕੁ ਮੇਰੀ ਬਾਤ, ਉੱਤੋਂ ਪੈ ਗਈ ਰਾਤ। ਦੂਸਰੀ ਕਹਾਣੀ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ। ਧੰਨਵਾਦ ਜੀ।